ਨਿਤ ਦੇਵੇ।
ਤੇ ਕੋਈ ਨਹੀਂ ਕਹਿ ਸਕਦਾ ਪੀਰ ਮੇਰੇ ਦੇ, ਓ ਪੀਰ ਮੇਰੇ ਦੇ, ਆ ਪੀਰ ਮੇਰੇ ਦੇ ਇਸ਼ਕ ਦਾ ਝੂਟਾ ਜਣਾ ਖਣਾ ਨਹੀਂ ਲੈ ਸਕਦਾ।
ਪੀਰ ਮੇਰੇ ਦੇ ਇਸ਼ਕ ਦਾ ਝੂਟਾ ਜਣਾ ਖਣਾ ਨਹੀਂ ਲੈ ਸਕਦਾ।
ਇੱਕ ਬਾਬੇ ਸਿਰ ਦਾ ਘਾਲਾ ਸ਼ਨੀਵਾਰ ਨੂੰ ਉਹਦੇ ਮੰਗਾ ਲਓ ਜਾਂ ਭੱਜੋ ਕਰ ਜਿੰਨਾ ਮਰਜ਼ੀ ਕਰ ਲਓ ਅੱਖਾਂ ਮੀਚ ਕੇ, ਪਰ ਮਟੀਆ ਮਾਸ ਪਿਆਲੇ ਨੂੰ ਹੱਥ ਨਹੀਂ ਲਾਉਣਾ। ਹੱਥ ਕਰੋ।
ਪਟਿਆਲੇ ਤੋਂ ਬਾਬਾ ਜੀ।
ਹਾਂ ਪੁੱਤ, ਬੋਲੋ ਬੋਲੋ ਬੋਲੋ।
ਬਾਬਾ ਜੀ, ਮੇਰੀ ਦੁਕਾਨ ਦੇਖੋ ਤੇ ਦੂਜਾ ਨੌਕਰੀ, ਉਹ ਕੱਢਣ ਨੂੰ ਫਿਰਦੇ ਆ।
ਇੱਕ ਤੇਰੀ ਦੁਕਾਨ ਦੇਖੀ, ਇੱਕ ਨੌਕਰੀ।
ਜੇ ਤੂੰ ਬਣਾਵੇਂ,
ਕੌਣ ਕੱਢਣ ਨੂੰ ਫਿਰਦਾ? ਕਿਆ ਕਿਹਾ?
ਕੰਪਨੀ ਵਾਲੇ।
ਨੌਕਰੀ ਤੋਂ ਹੱਥ ਤੇਰੀ।
ਓ ਤੂੰ ਬਣਾਵੇਂ ਗੱਲ ਬਣ ਜੇ,
ਤੂੰ ਬਣਾਵੇਂ ਗੱਲ ਬਣ ਜੇ,
ਤੇਰੀ ਹਰ ਵਿਗੜੀ ਦਾ ਹੱਲ ਬਣ ਜੇ,
ਹਰ ਵਿਗੜੀ ਦਾ ਹੱਲ ਬਣ ਜੇ,
ਤੇਰੀ ਹਰ ਵਿਗੜੀ ਦਾ ਹੱਲ ਬਣ ਜੇ,
ਤੇਰੀ ਹਰ ਵਿਗੜੀ ਦਾ ਹੱਲ ਬਣ ਜੇ।
ਮੁੱਦਤਾਂ ਤੋਂ ਤੈਨੂੰ ਭਾਲਦਾ,
ਮੁੱਦਤਾਂ ਤੋਂ ਤੈਨੂੰ ਭਾਲਦਾ,
ਮੁੱਦਤਾਂ ਤੋਂ ਤੈਨੂੰ ਭਾਲਦਾ,
ਮੁੱਦਤਾਂ ਤੋਂ ਤੈਨੂੰ ਭਾਲਦਾ,
ਮੈਂ ਮਾੜੇ ਵੇਖਦਾ, ਆ ਕਰਦੇ ਖਸਮਾਂ ਸਾਈਆਂ ਲੋਕਾਂ ਦੇ ਵਿੱਚ ਕਾ।
ਕਰਦੇ ਖਸਮਾਂ ਸਾਈਆਂ ਲੋਕਾਂ ਦੇ ਵਿੱਚ ਗਾ, ਕਰਦੇ ਖਸਮਾਂ ਸਾਈਆਂ ਲੋਕਾਂ ਦੇ ਵਿੱਚ ਗਾ।
ਜਿਹੜਾ ਤੇਰਾ ਕੰਮ ਹੈ, ਡਾਕਟਰੀ ਲਾਈਨ ਦਾ ਕੰਮ ਹੈ, ਤੂੰ ਕਹਿੰਦਾ ਉਹ ਕਿਸੇ ਤੈਨੂੰ ਕੋਈ ਨਹੀਂ ਕੱਢਦਾ ਉੱਥੇ ਦੇ। ਪਹਿਲਾਂ ਸਾਨੂੰ ਇੱਕ ਗੱਲ ਦੱਸ ਵੀ ਘਰ ਦੇ ਵਿੱਚ ਬਾਰ-ਬਾਰ ਕਿਹੜੀ ਚੀਜ਼ ਖਰਾਬ ਹੁੰਦੀ ਹੈ?
ਘਰ ਦੇ ਵਿੱਚ ਬਾਰ-ਬਾਰ ਜਿਵੇਂ ਕੁਛ ਨਾ ਕੁਛ ਹਰ ਵੇਲੇ ਖਰਾਬ ਰਹਿੰਦਾ ਹੀ ਹੈ।
ਹਰ ਟਾਈਮ
ਕੁਛ ਨਾ ਕੁਛ। ਹੁਣ ਆਹ ਪਿੱਛੇ ਮੇਰਾ ਮੋਟਰਸਾਈਕਲ ਉਹ ਵੀ ਖਰਾਬ, ਹੁਣ ਉਹਨੂੰ ਪਿੱਛੇ ਤਾਂ ਤੁਹਾਡੇ ਕੋਲੋਂ ਕਰਾ ਕੇ ਗਿਆ, ਉਸ ਤੋਂ ਬਾਅਦ ਕਿਤੇ ਨਾ ਕਿਤੇ ਜਾਂਦੇ ਤਾਂ ਲੱਗਦਾ ਹੈ ਕਿ ਟੱਕਰ ਹੋ ਜਾਏ। ਦੋ ਵਾਰ ਤਾਂ ਹੋ ਚੁੱਕੀ ਹੈ ਜਿਹੜੀ ਅੱਜ ਤੱਕ ਕਦੀ ਨਹੀਂ ਹੋਈ। ਕੋਈ ਨਾ ਕੋਈ ਢਿੱਲਾ ਮੱਠਾ ਜ਼ਰੂਰ ਰਹੇਗਾ।
ਟੱਕਰ ਹੋ ਜਾਂਦੀ ਹੈ, ਮਤਲਬ ਗਿਰ ਜਾਂਦਾ ਹੈ।
ਹਾਂ।
ਕਰ ਦੇ, ਇੱਥੇ ਬੈਠ।
ਏ ਸੱਚੀਆਂ ਸਰਕਾਰਾਂ ਸੰਗਤੋ, ਏ ਸੱਚੀਆਂ ਸਰਕਾਰਾਂ,
ਇਹ ਸੱਚੀਆਂ ਸਰਕਾਰਾਂ ਸੰਗਤੋ, ਇਹ ਸੱਚੀਆਂ ਸਰਕਾਰਾਂ, ਇਹ ਸੱਚੀਆਂ ਸਰਕਾਰਾਂ ਸੰਗਤੋ, ਇਹ ਸੱਚੀਆਂ ਸਰਕਾਰਾਂ।
ਹੈ ਜਿਸ ਤੇ ਹੋ ਗਈ ਨਿਗਾਹ ਕਰਮ ਦੀ, ਜਿਸ ਤੇ ਹੋ ਗਈ ਹੈ,
ਜਿਸ ਤੇ ਹੋ ਗਈ ਨਿਗਾਹ ਕਰਮ ਦੀ, ਜਿਸ ਤੇ ਹੋ ਗਈ,
ਜਿਸ ਤੇ ਹੋ ਗਈ ਨਿਗਾਹ ਕਰਮ ਦੀ, ਹੋ ਜਾਣ ਮੌਤ ਵਾਰਾਂ। ਏ ਸੱਚੀਆਂ ਸਰਕਾਰਾਂ।
ਜਿਹੜਾ ਵੀ ਪੈਸਾ ਟੁੱਕਰ ਮੇਰੇ ਤੇ ਇੱਧਰ ਧਿਆਨ ਦੇ ਰੁਕਿਆ ਹੋਇਆ, ਉਹ ਅੱਠ ਦਿਨਾਂ 'ਚ ਲਿਆਵਾਂਗੇ। ਜਿਹੜਾ ਤੈਨੂੰ ਕੱਢਣ ਨੂੰ ਫਿਰਦਾ ਨਾ, ਉਹ ਆਪੇ ਕਹੂਗਾ ਵੀ ਆ ਜਾ। ਇਹਨੂੰ ਇੱਕ ਤਾਂ ਭਭੂਤ ਜਿਹੜਾ ਛਿੱਟਾ ਮਾਰਨਾ, ਇੱਕ ਖਵਾਜਾ ਦੀਆਂ ਹਾਜ਼ਰੀਆਂ ਲਗਾਤਾਰ ਪੰਜ ਦਿਨ ਪਾਉਣੀਆਂ, ਡੇਲੀ ਦੀਆਂ ਡੇਲੀ। ਹਾਂ ਪੁੱਤ, ਤੂੰ ਪਹਿਲਾਂ ਆਹ ਕਰ, ਫਿਰ ਦੇਖਾਂ ਕਰਜ਼ੇ ਕੁਰਜੇ।
ਮੇਰੇ ਕਰਜ਼ੇ ਨਹੀਂ ਖਤਮ ਹੋਤੇ ਯਾਰ।
ਹਾਂ ਕਰੋ।
ਬਾਬਾ ਜੀ ਕੱਲ੍ਹ ਭੜਕਾਓ ਕਰੀ ਦੀ ਚੀਜ਼ ਜੀ ਪਰਿਵਾਰ ਮਾ। ਛੋਟੇ ਮੁੰਡੇ ਬੜੀ ਬਠੋਈ ਦੇ ਜੀ, ਛੋਟੇ ਮੁੰਡੇ ਦੋਵੇਂ ਭੀੜਾਂ ਦੇ ਆਦਮੀ।
ਕਿੱਥੋਂ ਆਏ ਆ? ਉਹ ਤਾਂ ਆਪੇ ਦੇਖ ਲੈਣੇ ਮੁੰਡੇ ਮੁੰਡੇ ਜਿਹੜੇ ਹੈਗੇ, ਤੂੰ ਖੜ ਜਾ ਬਸ।
ਹੋ ਦੁੱਖੜੀਆਂ ਮੇਰੇ ਖੁਸ਼ੀਆਂ ਦੇ ਨਾਲ ਵੰਡਣਗੇ ਕਿ ਨਹੀਂ, ਕੱਚੀ ਉਮਰੇ ਵਿੱਚ ਸੁਪਨੇ ਪੱਕਣਗੇ ਕਿ ਨਹੀਂ।
ਕੱਚੀ ਉਮਰੇ ਵਿੱਚ ਸੁਪਨੇ ਪੱਕਣਗੇ ਕਿ ਨਹੀਂ? ਕੱਚੀ ਉਮਰੇ ਵਿੱਚ ਸੁਪਨੇ ਪੱਕਣਗੇ ਕਿ ਨਹੀਂ?
ਆ ਝੋਲੀ ਅੱਡ ਅੱਡ ਹਾਰ ਗਿਆ,
ਝੋਲੀ ਅੱਡ ਅੱਡ ਹਾਰ ਗਿਆ,
ਝੋਲੀ ਅੱਡ ਅੱਡ ਹਾਰ ਗਿਆ, ਨਾਲੇ ਮੱਥੇ ਟੇਕਦਾ, ਕਰਦੇ ਖਸਮਾਂ ਸਾਈਆਂ ਲੋਕਾਂ ਦੇ ਵਿੱਚ ਦਾ,
ਤੇ ਕਸਮਾਂ ਸਾਈਆਂ ਲੋਕਾਂ ਦੇ ਵਿੱਚ ਦਾ, ਕਰਦੇ ਕਸਮਾਂ ਸਾਈਆਂ ਲੋਕਾਂ ਦੇ ਜਦਾ।
ਲੋਕਾਂ ਦੇ ਵਿੱਚ ਦਾ।
ਇੱਕ ਭੂਤ ਦੀ ਪੁੜੀ ਲੈ ਸੇਵਾਦਾਰ ਤੋਂ ਪੜਾ ਕੇ ਤੇ ਪੰਜ ਪੰਜ ਛਿੱਟਾਂ ਮਾਰ ਦੋ ਫਿਰ। ਮਾਰਨਾ ਸ਼ਾਮ ਦੇ ਟਾਈਮ ਅੰਦਰੋਂ ਬਾਹਰ ਨੂੰ, ਹੋਰ ਕੁਝ ਨਹੀਂ ਕਰਨਾ ਪੁੱਤਰ।
ਅੱਛਾ, ਇੱਕ ਵਜੇ ਨੂੰ ਬਾਬੇ ਸਾਢੇ ਗਿਆਰਾਂ ਵਜੇ ਘਬਰਾਹਟ ਹੋ ਗਈ, ਫਿਰ ਜੀਭ ਤਲਾ ਦੋ ਬੱਤੀਆਂ ਧਰੀਆਂ, ਗਰਮੀ ਗਰਮੀ ਹੋ ਗਿਆ ਸਿਰ ਯਾਰ।
ਕਿਆ ਹੋ ਗਿਆ?
ਘਬਰਾਹਟ ਹੋ ਗਿਆ ਨਾ, ਗਰਮੀ ਲੱਗੀ ਸਿਰ ਨੂੰ ਆਣ ਜੀ, ਫਿਰ ਦੋ ਬੱਤੀਆਂ ਜੀਭ ਥੱਲੇ ਰੱਖੀਆਂ ਜੀ।
ਬੱਚਿਆਂ ਦੀ ਕਾਹਨੂੰ ਪੋਲਾਂ ਖਲਾਉਣਾ ਤੂੰ? ਕਾਹਦੇ ਪਿੱਛੇ ਹੋਏ ਤੇ ਉਹ ਪਤਾ ਹੈ? ਮਾੜੀ ਜਿਹੀ ਚੀਜ਼ ਪਿੱਛੇ, ਪਾਣੀ ਪਿੱਛੇ।
ਮੇਰੇ ਖਵਾਜਾ ਜੀ ਅੱਜ ਮੇਰੀ, ਅੱਜ ਕਰ ਦੋ ਬੇੜਾ ਪਾਰ ਮੇਰਾ।
ਖਵਾਜਾ ਜੀ ਅੱਜ ਮੇਰੀ, ਅੱਜ ਕਰ ਦੋ ਬੇੜਾ ਪਾਰ ਮੇਰਾ। ਖਵਾਜਾ ਜੀ ਅੱਜ ਮੇਰੀ, ਅੱਜ ਕਰ ਦੋ ਬੇੜਾ ਪਾਰ ਮੇਰਾ।
ਬੇੜਾ ਪਾਰ ਕਰੋ, ਬੇੜਾ ਪਾਰ ਕਰੋ।
ਪਾਰ ਕਰੋ।
ਦੋ ਲੈਚੀਆਂ ਦੇ ਦਿਓ। ਹਾਂ ਪਕੜੋ,
ਸਾਗਰੇ ਤੋਂ ਆਏ ਆ ਬਾਬਾ ਜੀ, ਸਾਗਰੇ ਤੋਂ ਘਰ ਬਾਰ।
ਦੋ ਲੈਚੀਆਂ ਦੇ ਲਓ, ਵੱਧ ਕੁਛ ਨਹੀਂ ਲੈਣਾ। ਪਿੰਡ ਸਾਗਰਾ।
ਸਾਗਰਾ ਜੀ, ਹਾਂਜੀ।